ਉਹਨਾਂ ਨੇ 6 ਸਨਾਚਰ ਫੜੇ ਆਂ 3 ਵੱਖਰੇ ਵੱਖਰੇ ਕੇਸਾਂ ਦੇ ਵਿੱਚ ਤੇ ਉਹਨਾਂ ਤੋਂ 3 ਟੂ-ਵੀਲਰਸ ਦੀ ਰਿਕਵਰੀ ਕੀਤੀ ਹੈ 2 ਮੋਟਰਸਾਈਕਲ 1 ਐਕਟਿਵਾ ਸਕੂਟਰ ਦੀ ਤੇ 6 ਮੋਬਾਈਲ ਫੋਨ ਦੀ ਉਹਨਾਂ ਤੋਂ ਫੜੇ ਆਂ ਜਿਹੜੇ ਵੱਖਰੇ ਵੱਖਰੇ ਕੇਸਾਂ 'ਚ 6 ਸਨਾਚਰਸ ਫੜੇ ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਲਾਇਸ ਬੋਬੀ ਰਕੇਸ਼ ਕੁਮਾਰ ਲਾਇਸ ਬੱਬੂ ਹਰਜੀਤ ਸਿੰਘ ਜੀਤਾ ਨਿਤਿਨ son of ਲਖਮਿੰਦਰ ਸਿੰਘ ਤੇ ਵਿਸ਼ਾਲ son of ترسین ਸਿੰਘ ਤੇ शिवम कुमार ਲੈ शिवम ਐਸਾਰੇ ਹੀ ਛੋਟੀ ਉਮਰ ਦੇ ਹੈਗੇ ਆ ਆ 2 भाई साल ਦੇ ਮੁੰਡੇ ਨੇ ਤੇ ਵੱਖਰੇ ਵੱਖਰੇ ਏਰੀਆ ਚ ਸਨੇਚਿੰਗ ਕਰਦੇ ਆ ਸ਼ਹਿਰ ਦੇ ਤੇ ਇਹਨਾਂ ਤੋਂ ਅਸੀਂ ਹੋਰ ਵੀ ਪੁਛਗਿੱਛ ਕਰ ਰਹੇ ਆ ਤੇ ਜਿਵੇਂ ਪੁਛਗਿੱਛ ਵਿੱਚ ਹੋਰ ਇਹਨਾਂ ਦੀ ਸਨੇਚਿੰਗ ਜੇ ਜਦੋਂ ਉਹਨਾਂ ਕਰਨ ਜਾਂ ਸਾਨੂੰ ਪਤਾ ਚੱਲੂਗਾ ਸੀ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਤੇ ਜਿਹੜੇ ਇਸ ਸਨੇਚਰਸ ਨੇ ਸਵਾਇਬ ਨਿਤਿੰਦ ਦੇ ਸਾਰੇ ਅ ਨਸ਼ਾ ਦਾ ਸੇਵਨ ਕਰਦੇ ਆ ਤੇ ਆਪਣਾ ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇजेस ਵਗਰਾ ਵੀ ਹੋਰ ਖੰਗਾਲ ਰਹੇ ਆ ਤੇ ਉਹਨਾਂ ਤੋਂ ਸਨੇਚਿੰਗ ਦਾ ਵੀ ਪਤਾ ਚੱਲੂਗਾ ਤੇ ਬੇਸਿਕਲੀ ਹੈ ਜਿਹੜੀ ਸਨੇਚਿੰਗ ਕਰਦੇ ਆ ਜੀ ਇਹ ਆਪਣਾ ਰਾਣੀ ਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤੱਕੇ ਤੇ ਤੀਸਰਾ ਆਪਣਾ ਹੈਗਾ ਸ਼ਾਸਤਰੀ ਨਗਰ ਵਗੜਾ ਇਥੇ ਇਹਨਾਂ ਨੇ ਜ਼ਿਆਦਾ ਸਨੇਚਿੰਗ ਸਨੇਚਿੰਗ ਵਗੜਾ ਕੀਤੀਆਂ ਤੇ ਰੰਜੀਤਪੁਰ ਨਿਊ ਵਗੜਾ ਵੀ ਅਸੀਂ ਦੇਖਦੇ ਆਂ ਜਿਹੜੀ ਇਹਨਾਂ ਨੇ ਕੀਤੀ ਉਹ ਵੀ ਅਸੀਂ ਕਰ ਰਹੇ ਆਂ ਤੇ ਇਹ ਬੇਸਿਕਲੀ ਛੋਟੀ ਮੋਟੀ ਨੌਕਰੀਆਂ ਕਰਦੇ ਆ ਜਿਵੇਂ ਕਿ ਹਰਵਿੰਦਰ ਸਿੰਘ ਐ ਐ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਐ ਤੇ ਜਿਹੜਾ ਰਕੇਸ਼ ਕੁਮਾਰ ਐ ਉਹ ਪੰਨੂ ਇੰਟਰਨੈਸ਼ਨਲ ਦੇ ਚ ਰਿਸੈਪਸ਼ਨਿਸਟ ਦਾ ਕੰਮ ਕਰਦਾ ਐ ਜੀ ਤੇ ਜਿਹੜਾ ਹਰਜੀਤ ਸਿੰਘ ਐ ਉਹ ਆਪਣਾ ਡ라이ਵਰ ਹੈਗਾ ਜੀ ਹਾਇਰਟ ਹੋਟਲ ਦੇ ਵਿੱਚ ਤੇ ਨਿਤਿਨ ਹਾਲੇ ਪੜ ਰਿਹਾ ਜੀ 12ਵੀਂ ਕਲਾਸ ਦੇ ਵਿੱਚ ਤੇ ਜਿਹੜਾ ਵਿਸ਼ਾਲ ਹੈ ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਕਰਨ ਤੇ ਜਿਹੜਾ ਸ਼ਿਵਮ ਹੈ ਉਹ ਵੀ ਆਪਣਾ ਇੱਕ گارਮੈਂਟ ਸ਼ਾਪ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਵਿਸ਼ਾਲ ਹੈ ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਰਨ ਨੇ ਕੇਸ ਰਿਸਟ੍ਰਿਡ ਹੈਗਾ ਤੇ ਜਿਹੜੇ ਹੈਗੇ ਆਪਣਾ ਸੰਜੀਵ ਰਕੇਸ਼ ਕੁਮਾਰ ਹੈਗਾ ਉੱਤੇ ਵੀ ਦੋ ਕੇਸਿਸ ਪਹਿਲਾਂ ਹੀ 스내ਚਿੰਗ ਵਗਰਾ ਦੇ ਰਿਸਟਰਡ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ ਇਹਨਾਂ ਤੇ ਵੀ ਵੱਖਰੇ ਵੱਖਰੇ ਥਾਣੇ ਸਨੇਚਿੰਗ ਦੇ ਕੇਸਿਸ ਆਲਰੇਡੀ ਰਿਸਟਰਡ ਹੈਗੇ ਆ ਸੋ ਹੈਬਿਚੁਅਲ ਅਫੈਂਡਰਸ ਹੈਗੇ ਆ ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਲੇ ਰਿਮਾਂਡ ਲੈ ਰਹੇ ਆ ਤੇ ਜੋ ਵੀ ਆਪਣਾ ਨਿਕਲੇਗਾ ਅਸੀਂ ਤੁਹਾਨੂੰ ਟਾਈਮ ਟਾਈਮ ਦੱਸਦੇ ਰਹਾਂਗੇ ਸਰ ਜੀ ਡਾਈਨ ਵਿੱਚ ਕੋਈ ਵੈਪਨ ਵਗਰਾ ਯੂਜ਼ ਕਰ ਲਈ ਜੀ ਜਾਂ ਕੁਝ ਨਹੀਂ 스내ਚ ਹਲੇ ਵੈਪਨ ਦੀ ਨਾ ਤੋਂ ਹਲੇ ਕੋਈ ਰਿਕਵਰੀ ਐਸੇ ਚ ਨਹੀਂ ਹੋਈ ਪਰ ਉਹ ਵੀ ਅਸੀਂ ਐਂਗਲ ਦੇਖਾਂਗੇ ਬੇਸਿਕਲੀ ਜੋ ਸਾਨੂੰ ਜੋ ਪਤਾ ਚੱਲਿਆ ਜੋ ਲੋਕਾਂ ਨੇ ਜਾਂ ਜੋ ਇਨਫੋਰਮਰ ਨੇ ਜੋ ਦੱਸਿਆ ਜਾਂ ਜਿਨ੍ਹਾਂ ਨਾਲ ਸਨੈਚਿੰਗ ਹੋਈ ਹੈ ਕਿ ਕੋਈ ਫੋਨ ਯੂਜ਼ ਕਰ ਰਿਹਾ ਹੁੰਦਾ ਤੇ ਉਹਦੀ ਸਨੈਚਿੰਗ ਜਾਂ ਕੋਈ ਮੋਟਰਸਾਈਕਲ ਕੋਈ ਕਿਤੇ ਪਾਰਕਿੰਗ ਵਿੱਚ ਲਾ ਕੇ ਚਲਾ ਗਿਆ ਉਹਦਾ ਮੋਟਰਸਾਈਕਲ ਸਕੂਟਰ ਚੁੱਕ ਕੇ ਲੈ ਜਾਂਦੇ ਆ ਜੀ ਤੇ ਇਸ ਹਿਸਾਬ ਨਾਲ ਸਨੈਚਿੰਗ ਕਰਦੇ ਜਿਵੇਂ ਸਰ ਬਾਈਕ ਵਗੈਰਾ ਕੋਈ ਯੂਜ਼ ਕਰਦੇ ਬਾਈਕ ਵਗੈਰਾ ਯੂਜ਼ ਕਰਦੇ ਆ ਜੀ ਉਹ ਰਿਕਵਰ ਹੋ ਗਏ। ਹਾਂਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਦੋ ਸਾਨੂੰ ਸਪਲੈਂਡਰ ਮੋਟਰਸਾਈਕਲ ਤੇ ਇੱਕ ਐਕਟਿਵਮ ਸਕੂਟਰ ਵੀ ਉਹ ਰਿਕਵਰ ਹੋਈ ਹੈ ਜੀ। ਉਹ ਵੀ ਚੋਰੀ ਦੇ। ਉਹ ਅਸੀਂ ਆਰਟੀ ਆਫਿਸ ਤੋਂ ਕਢਵਾ ਰਹੇ ਹਾਂ ਜੀ ਉਹਨਾਂ ਦਾ ਡਿਟੇਲ। ਸਰ ਇਹਨਾਂ ਦਾ ਨੈਟ ਉਹ ਕਹਿੰਦੇ ਕਿ ਇਹ ਬੁਖੂ ਬੁਖ ਕਦਮਾਂ ਮੱਚੋ। ਨਹੀਂ ਐ ਬਖਰੀ ਬਖਰੀ ਕੱਟਣਾ ਵਾਜੈ ਸੀ ਫੜਿਆ। ਨਹੀਂ ਇੱਕ ਨੈਟ ਹੋਈ। ਸਰ ਉਹ ਕੱਢੇ ਕਿ ਤਰ੍ਹਾਂ ਹੋਏ ਸੀ ਸਭ ਉਹ ਬਖੂ ਬਖਰੀ। ਨਹੀਂ ਦੋ ਜਣੇ ਅ ਵਖਰੀ ਕਰ ਰਹੇ ਆ ਜੀ ਦੋ ਜਣੇ ਬਖਰੀ ਕਰ ਰਹੇ ਆ ਤੇ ਜਿਵੇਂ ਇਹ ਹੈਗਾ ਜੀ ਆ ਆਪਣਾ ਕਿਸ ਨੂੰ ਅਸੀਂ ਰਾਨੀਕਾ ਬਾਗ ਦੇ ਲਾਗੇ ਉਹ ਕੀਤਾ ਕਿਸ ਨੂੰ ਅਸੀਂ ਲੰਮਸਨ ਕਲੱਬ ਦੇ ਲਾਗੇ ਤਾਂਗੇ ਰੈਸਟ ਕੀਤਾ ਜੀ ਦੋ ਜਣੇ ਹੋਰ ਕਿਤੇ ਕੀਤਾ ਜੀ ਵੱਖ-ਵੱਖਰੀ ਥਾਵਾਂ ਤੇ ਅਸੀਂ ਕੀਤੇ ਬਹੁਤ ਪੜਦਾ ਇਹਨਾਂ ਦਾ ਉਹ ਸਬ ਡੀਟੇਲਸ ਕੋਈ ਨਾ ਮੈਂ ਅੰਮ੍ਰਿਤਸਰ ਏਰੀਆ ਦੇ ਤੇ ਤਾਂ ਇਹਨਾਂ ਦੇ ਨਸ਼ਈ ਇਹਨਾਂ ਨਾਲ ਆਪਣੇ ਕੁਝ ਮਜਬੂਰੀਆਂ ਵੀ ਨਜ਼ਰ ਆndੀਆਂ ਇਹ ਵੇ ਤਾਂ ਹੁਣ ਪਹੁੰਚ ਕੇ ਜੇ ਪਤਾ ਚੱਲੇਗਾ ਨਹੀਂ ਪਰ ਜਿਹੜਾ ਹੁਣ ਦੇਖੋ ਨਸ਼ਾ ਲੈਂਦਾ ਉਹਨੂੰ ਘਰ ਦੇਣਾਂ ਦਾ ਪੈਸੇ ਦੇਣੀ ਨਹੀਂ ਨਸ਼ਾ ਖਰੀਦਣ ਲਈ ਉਹ ਤਾਂ ਹੁਣ ਬਾਹਰੋਂ ਆਪਣਾ ਇੰਜ਼ਾਮ ਕਰੂਗਾ ਨਾ ਕਿਸੇ ਖਾਸ ਬੰਦੇ ਕੋਲ ਚੱਲੋ ਚੰਗੇ ਲੋਕੋ ਕੋਲ ਛੋਟਾ ਤੇ ਰਾਜ